ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜੀ ਵੀਡੀਓ ਇਹ ਕਰੋਸ਼ੀਆ ਬਾਰੇ ਆ। ਕਰੋਸ਼ੀਆ ਦੇ ਵਿੱਚ ਕੁਝ ਨਵੇਂ ਰੂਲ ਚੇਂਜ ਹੋਏ ਆ, ਕੁਝ ਹੋਣ ਜਾ ਰਹੇ ਆ। ਜਿਹੜੇ ਕੋਈ ਚੀਜ਼ਾਂ ਨਵੀਆਂ ਚੇਂਜ ਹੋਣ ਜਾ ਰਹੀਆਂ, ਉਹਦੇ ਬਾਰੇ ਕੁਝ ਗੱਲਾਂ। ਇਹਨਾਂ ਦੀ ਅਫੀਸ਼ੀਅਲ ਜਿਹੜੀ ਆ ਵੈਬਸਾਈਟ ਆ, ਉਹ 'ਤੇ ਤੁਸੀਂ ਚੈੱਕ ਕਰ ਸਕਦੇ ਆ। ਬਾਕੀ ਇੱਕ ਦੋ ਨਿਊਜ਼ ਚੈਨਲ 'ਤੇ ਵੀ ਆਇਆ ਵਾ, ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਪੜ੍ਹ ਲਿਓ ਕਿਹੜੇ ਕਿਹੜੇ ਰੂਲ ਜਿਹੜੇ ਚੇਂਜ ਕਰਨ ਜਾ ਰਹੀ ਹੈ। ਕਿਉਂਕਿ ਤੁਸੀਂ ਲਿਖਿਆ ਪੜ੍ਹ ਹੀ ਲਿਆ ਹੋਣਾ ਟਾਈਟਲ ਕਿ ਕਰੋਸ਼ੀਆ ਜਿਹੜਾ ਵਾ 3 ਸਾਲ ਦਾ TRC card ਦੇਣ ਜਾ ਰਿਹਾ ਵਾ। ਇਹ ਜਿਹੜੀ ਖਬਰ ਆ, ਇਹ 99% ਸ਼ੋਰ ਆ, ਬਟ ਇਹ ਰੂਲ ਕਦੋਂ ਲਾਗੂ ਹੁੰਦਾ ਵਾ ਹਜੇ ਕੁਛ ਨਹੀਂ ਪਤਾ। ਹੋ ਸਕਦਾ ਕਿ ਜੂਨ ਦੇ ਜਾਂ ਜੁਲਾਈ ਦੇ ਵਿੱਚ ਜਿਹੜਾ ਵੇ ਰੂਲ ਜਿਹੜਾ ਵਾ ਲਾਗੂ ਹੋ ਜੇ ਕਿ ਨਿਊ TRC card ਜਿਹੜਾ ਬਣੂਗਾ, ਉਹ ਜਿਹੜਾ ਵਾ ਇਹ 3 ਸਾਲ ਦਾ ਦੇਣਗੇ। ਅਤੇ ਇਹਦੇ ਨਾਲ ਹੋਰ ਵੀ ਕਈ ਚੇਂਜਸ ਕਰਨ ਲੱਗ ਪਏ ਆ ਜਾਂ ਕਰਨ ਜਾ ਰਹੇ ਆ, ਉਹਨਾਂ ਸਾਰਿਆਂ ਦਾ ਹੀ ਇਹ ਮੈਂਸ਼ਨ ਕਰਨਗੇ। ਬਟ ਇਹਨਾਂ ਦੀ ਅਫੀਸ਼ੀਅਲੀ ਵੈਬਸਾਈਟ ਦੇ ਉੱਤੇ ਆ ਗਿਆ ਕਿ ਆਹ ਆਹ ਜਿਹੜੇ ਚੀਜ਼ਾਂ ਵਾ, ਇਹਨਾਂ ਵਿੱਚ ਅਸੀਂ ਸੁਧਾਰ ਕਰਨ ਜਾ ਰਹੇ ਹਾਂ। ਅਤੇ ਉਹਦੇ ਵਿੱਚ ਜਿਹੜੇ ਵਰਕ ਪਰਮਿਟ ਕਢਾਉਂਦੇ ਆ ਨਾ ਏਜੰਟ ਵਗੈਰਾ, ਹੁਣ ਬਹੁਤੇ ਜਿਹੜੇ ਇੰਡੀਅਨ ਉਹਨਾਂ ਨੇ ਆਪਣੇ ਨਾਮ 'ਤੇ ਕੰਪਨੀਆਂ ਖੋਲ੍ਹੀਆਂ ਵਾ, ਖੋਲ੍ਹ ਕੇ ਫਿਰ ਸੈਟਿੰਗ ਸ਼ੂਟਿੰਗ ਕਰਕੇ ਅਤੇ ਵਰਕ ਪਰਮਿਟ ਇਸ਼ੂ ਕਰ ਦਿੰਦੇ। ਬਟ ਹੁਣ ਇੱਦਾਂ ਨਹੀਂ ਹੋਣਾ। ਹੁਣ ਕਰੋਸ਼ੀਆ ਦੇ ਵਿੱਚ ਜਿਹੜੀ ਕੰਪਨੀ ਆ, ਘੱਟੋ ਘੱਟ ਇੱਕ ਸਾਲ ਜੇ ਉਹ ਪੁਰਾਣੀ ਕੰਪਨੀ ਆ ਅਤੇ ਫਿਰ ਹੀ ਉਹ ਜਿਹੜੀ ਐਲੀਜੀਬਲ ਹੈਗੀ ਆ ਵਰਕ ਪਰਮਿਟ ਵਾਸਤੇ, ਫਿਰ ਹੀ ਉਹ ਵਰਕਰ ਸੱਦ ਸਕਦੀ ਆ। ਪਹਿਲਾਂ ਸੀਗਾ ਕਿ 4-5 ਮਹੀਨੇ ਕੰਪਨੀ ਜਿਹੜੀ ਪੁਰਾਣੀ ਆ ਚੱਲ ਜਾਂਦੀ ਸੀਗੀ ਅਤੇ ਬੰਦੇ ਜਿਹੜੇ ਆ ਵਰਕ ਪਰਮਿਟ ਕੱਢ ਲੈਂਦੇ ਸੀਗੇ, ਜਿਹੜੇ ਲਾਇਰ ਆ ਸੈਟਿੰਗ ਕਰ ਦਿੰਦੇ ਸੀਗੇ। ਬਟ ਹੁਣ ਇੱਦਾਂ ਦਾ ਕੁਛ ਨਹੀਂ ਹੈਗਾ। ਹੁਣ ਜਿਹੜੀ ਇੱਕ ਸਾਲ ਘੱਟੋ ਘੱਟ ਪੁਰਾਣੀ ਕੰਪਨੀ ਹੋਣੀ ਚਾਹੀਦੀ ਆ। ਇਹ ਉੱਥੋਂ ਦੀ ਜਿਹੜੀ ਆ ਗੌਰਮੈਂਟ ਨੇ ਨਵਾਂ ਰੂਲ ਜਿਹੜਾ ਵਾ ਕੱਢ ਦਿੱਤਾ ਵਾ ਕਿ ਜੇ ਤੁਹਾਡੀ ਕੰਪਨੀ ਇੱਕ ਸਾਲ ਪੁਰਾਣੀ ਆ ਤਾਂ ਹੀ ਤੁਸੀਂ ਜਿਹੜਾ ਵਾ ਬੰਦੇ ਹਾਇਰ ਕਰ ਸਕਦੇ ਹੋ। ਇਹ ਤੋਂ ਇਲਾਵਾ ਜਿਹੜੀ ਤੁਹਾਡੀ ਕੰਪਨੀ ਆ, ਇਹ ਨਹੀਂ ਕਿ ਤੁਹਾਡੀ ਕੰਪਨੀ ਪੁਰਾਣੀ ਹੋ ਗਈ 6 ਮਹੀਨੇ ਜਾਂ ਸਾਲ ਅਤੇ ਤੁਸੀਂ ਵਰਕ ਪਰਮਿਟ ਜਿਹੜੇ ਲੈਣੇ ਸ਼ੁਰੂ ਕਰ ਦਿਓ। ਉਸ ਕੰਪਨੀ ਦਾ ਇਹਨਾਂ ਨੇ ਪ੍ਰੋਫਿਟ ਵੀ ਚੈੱਕ ਕਰਨਾ, ਘੱਟੋ ਘੱਟ ਇੱਕ ਮਹੀਨੇ ਦਾ ਉਹਨੂੰ ਕਿੰਨਾ ਜਿਹੜਾ ਪ੍ਰੋਫਿਟ ਹੋ ਰਿਹਾ ਵਾ, 10,000 15,000 ਯੂਰੋ ਹੋ ਰਿਹਾ ਵਾ, ਕਿੱਦਾਂ ਹੋ ਰਿਹਾ ਵਾ। ਜੇ ਇਹਨਾਂ ਨੂੰ ਦਿਸਦਾ ਵੀ ਹਾਂ ਵੀ 10-15 ਹਜ਼ਾਰ ਯੂਰੋ ਦਾ ਪ੍ਰੋਫਿਟ ਜਿਹੜਾ ਵਾ ਕੰਪਨੀ ਹਰ ਮਹੀਨੇ ਕਰ ਰਹੀ ਆ, ਤਾਂ ਹੀ ਉਹ ਇਹ ਅਲਾਓ ਕਰਨਗੇ, ਤਾਂ ਹੀ ਉਹ ਕੰਪਨੀ ਜਿਹੜੀ ਆ ਵਰਕ ਪਰਮਿਟ ਇਸ਼ੂ ਕਰਾ ਸਕਦੀ ਆ। ਇੱਕ ਇਹ ਵੀ ਨਿਊਜ਼ ਹੋ ਗਈ, ਠੀਕ ਆ। ਕਿਉਂਕਿ ਬਹੁਤ ਲੋਕ ਇੱਦਾਂ ਦੇ ਜਿਹੜੇ ਕੰਪਨੀਆਂ ਰਜਿਸਟਰ ਕਰ ਲੈਂਦੇ ਸੀਗੇ, ਸਾਲ ਸਾਲ 6-6 ਮਹੀਨੇ ਵੇਟ ਕਰਦੇ ਸੀ। ਉਸ ਤੋਂ ਬਾਅਦ 'ਚ ਜਿਹੜੇ ਇੱਥੋਂ ਦੇ ਲਾਇਰ ਆ ਨਾ, ਸਾਰੀ ਸੈਟਿੰਗ ਕਰ ਦਿੰਦੇ ਆ। ਉਹ ਕੀ ਕਰਦੇ ਆ, ਉਹ ਸੈਟਿੰਗ ਸ਼ੂਟਿੰਗ ਕਰਕੇ ਅਤੇ ਵੀਜ਼ੇ ਅਪਲਾਈ ਕਰ ਦਿੰਦੇ ਆ। ਇਹ ਜਿਹੜੀਆਂ ਚੀਜ਼ਾਂ ਵਾ, ਇਹ ਚੀਜ਼ਾਂ ਤਾਂ ਕਰ ਰਹੇ ਕਿਉਂਕਿ ਬਹੁਤ ਜ਼ਿਆਦਾ ਜਿਹੜਾ ਵਾ ਫਰੋਡ ਕਰੋਸ਼ੀਆ 'ਚ ਚੱਲਦਾ, ਤਕਰੀਬਨ ਸਾਰੇ ਯੂਰਪ 'ਚ ਚੱਲਦਾ ਅਤੇ ਸਪੈਸ਼ਲੀ ਇੰਡੀਅਨ ਪਾਕਿਸਤਾਨੀ ਜ਼ਿਆਦਾ ਜਿਹੜਾ ਵਾ ਫਰੋਡ ਕਰਦੇ ਆ, ਇਹਨਾਂ ਦਾ ਮੰਨਣਾ ਵਾ। ਆਮ ਵੀ ਤੁਹਾਨੂੰ ਪਤਾ ਹੀ ਹੈ ਲੋਕਾਂ ਨੂੰ ਹੈ ਨਾ ਕਿ ਆਪਣੇ ਬੰਦੇ ਜਿਹੜੇ ਉਹ ਜ਼ਿਆਦਾ ਸ਼ੋਸ਼ਣ ਕਰਦੇ ਆਪਣੇ ਬੰਦਿਆਂ ਦਾ। ਸੋ ਇਸ ਕਰਕੇ ਇਹਨਾਂ ਨੇ ਇਹ ਜਿਹੜੇ ਰੂਲ ਚੇਂਜ ਕਰਨੇ ਸ਼ੁਰੂ ਕਰ ਦਿੱਤੇ ਆ। ਸੋ ਇਹ ਤੋਂ ਬਾਅਦ 'ਚ ਇਹਨਾਂ ਨੇ ਕੀ ਕੀਤਾ ਵਾ, ਹੁਣ ਤੁਹਾਨੂੰ ਪਤਾ ਹੋਣਾ, ਅੱਜ ਤੋਂ 4-5 ਮਹੀਨੇ ਪਹਿਲਾਂ 100, 125 ਕੰਪਨੀ ਦਾ ਜਿਹੜਾ ਇਹਨਾਂ ਨੇ ਵਰਕ ਪਰਮਿਟ ਰਿਜੈਕਟ ਕੀਤਾ ਸੀਗਾ। ਉਹ ਸਾਰੀਆਂ ਕੰਪਨੀਆਂ ਜਿਹੜੀਆਂ ਫੇਕ ਸੀਗੀਆਂ, ਉਹਨਾਂ ਦੇ ਜਿਹੜੇ ਵਰਕ ਪਰਮਿਟ ਫੇਕ ਸੀਗੇ। ਮਤਲਬ ਇੱਦਾਂ ਕਿ ਉਹ ਕੰਪਨੀਆਂ ਦੀ ਕੋਈ ਵੈਲਿਊ ਨਹੀਂ ਸੀਗੀ। ਜਨਤਾ ਨੇ ਨਵੀਆਂ ਕੰਪਨੀਆਂ ਰਜਿਸਟਰ ਕੀਤੀਆਂ, ਕਰਨ ਤੋਂ ਬਾਅਦ ਵਰਕ ਪਰਮਿਟ ਇਸ਼ੂ ਕਰ ਦਿੱਤੇ ਸੀ, ਬਟ ਉਹਨਾਂ ਦਾ ਕੋਈ ਡਾਟਾ, ਕੋਈ ਉਹਨਾਂ ਦੀ ਇਨਕਮ ਕੋਈ ਵਧੀਆ ਨਹੀਂ ਸੀ, ਉਹ ਕੰਪਨੀ ਕਿੰਨੀ ਪੁਰਾਣੀ, ਕਿੰਨੀ ਨਵੀਂ, ਕੁਛ ਨਹੀਂ ਸੀਗਾ। ਅਤੇ ਅੰਬੈਸੀ ਦੇ ਉੱਤੇ ਬਹੁਤ ਪ੍ਰੈਸ਼ਰ ਸੀਗਾ, ਕਿਉਂਕਿ ਅੰਬੈਸੀ ਨੂੰ ਜਿਹੜੇ ਆ ਵੀਜ਼ੇ ਲਾਉਣ ਵਿੱਚ ਜਿਹੜੀ ਪੂਰੀ ਉਹਨਾਂ ਨੂੰ ਵੈਰੀਫਾਈਡ ਕਰਨਾ ਪੈਂਦਾ ਸੀ, ਵੀਜ਼ਿਆਂ ਨੂੰ, ਕੰਪਨੀ ਨੂੰ, ਕੰਪਨੀ ਦੇ ਓਨਰ ਨੂੰ, ਫਿਰ ਜਿਹੜਾ ਬੰਦਾ ਵੀਜ਼ਾ ਅਪਲਾਈ ਕਰ ਰਿਹਾ ਉਹਨੂੰ, ਉਹਨਾਂ ਦਾ ਜਿਹੜਾ ਟਾਈਮ ਬਹੁਤ ਵੇਸਟ ਹੁੰਦਾ ਸੀਗਾ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਕੰਪਨੀ ਨੇ ਜਿਹੜੀ ਐਮਬੈਸੀ ਆ ਉਹਨਾਂ ਨੂੰ ਉਹਦਾ ਟਾਈਮ ਬਹੁਤ ਖਰਾਬ ਹੁੰਦਾ ਸੀਗਾ, ਅਤੇ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਫਿਰ ਇਹਨਾਂ ਨੇ ਕਾਫੀ ਜਿਹੜੇ ਸੁਧਾਰ ਕੀਤੇ। ਉਹ ਜਿੰਨੀਆਂ ਕੰਪਨੀਆਂ ਦੇ ਵਰਕ ਪਰਮਿਟ ਸੀਗੇ, ਸਾਰੇ ਇਹਨਾਂ ਨੇ ਰਿਜੈਕਟ ਕਰ ਦਿੱਤੇ ਸੀਗੇ, ਅਤੇ ਕੁਛ ਟਾਈਮ ਜਿਹੜੇ ਆ ਵੀ ਵਰਕ ਪਰਮਿਟ ਵੀ ਨਹੀਂ ਸੀ ਮਿਲਦੇ, ਜੇ ਬਹੁਤਿਆਂ ਨੂੰ ਪਤਾ ਹੋਵੇ। ਤੇ ਮੈਂ ਕੰਮ ਤੋਂ ਲੇਟ ਹੋ ਗਿਆ ਸੀ, ਇਸ ਕਰਕੇ ਫਿਰ ਉਦੋਂ ਮੈਨੂੰ ਵੀਡੀਓ ਬੰਦ ਕਰਨੀ ਪਈ। ਹੁਣ ਦੁਬਾਰਾ ਆਪਾਂ ਜੁੜੇ ਹਾਂ ਅਤੇ ਦੁਬਾਰਾ ਮੈਂ ਹੁਣ ਤੁਹਾਨੂੰ ਜਿਹੜੀ ਰਹਿ ਗਈ ਸੀ ਇਨਫੋਰਮੇਸ਼ਨ, ਉਹ ਵੀ ਦੇ ਰਿਹਾ ਵਾਂ। ਗੱਲ ਆਪਾਂ ਕਰਦੇ ਸੀਗੇ ਕਰੋਸ਼ੀਆ ਦੇ ਜਿਹੜੇ ਨਵੇਂ ਲਾਅ ਆ, ਉਹਨਾਂ ਬਾਰੇ। ਸੋ ਤਕਰੀਬਨ ਬਹੁਤ ਸਾਰੇ ਜਿਹੜੀਆਂ ਚੀਜ਼ਾਂ ਉਹ ਚੇਂਜ ਹੋ ਗਈਆਂ ਅਤੇ ਕੁਝ ਲਾਗੂ ਜਿਹੜੀਆਂ ਉਹਨਾਂ ਨੇ ਕਰ ਦੇਣੀਆਂ ਵਾ। ਬਾਕੀ ਜਿਹੜੀ ਇਹ ਤੋਂ ਇਲਾਵਾ ਜਿਹੜੀ ਅਗਲੀ ਜਿਹੜੀ ਚੇਂਜਸ ਆ ਵੀਜ਼ਿਆਂ ਦੇ ਵਿੱਚ, ਜਿਹੜੇ ਕਰੋਸ਼ੀਆ ਦੇ ਵਿੱਚ ਰਹਿੰਦੇ ਲੋਕ ਉਹਨਾਂ ਵਾਸਤੇ, ਉਹ ਇਹ ਆ ਕਿ ਜਿਹੜਾ ਵਰਕ ਪਰਮਿਟ ਵਾਲਾ ਪੰਗਾ, ਇਹ ਵੀ ਉਹ ਕਰ ਰਿਹਾ ਚੇਂਜ। ਹੋ ਸਕਦਾ 2-4 ਮਹੀਨੇ ਤੱਕ ਲਾਗੂ ਹੋ ਜੇ, ਬਟ ਕਨਫਰਮ ਹੋ ਗਿਆ ਵਾ। ਇਹਨਾਂ ਨੇ ਜਿਹੜੀ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਆ, ਉਹਦੇ 'ਤੇ ਇਹਨਾਂ ਨੇ ਪਾ ਦਿੱਤਾ ਕਿ ਅਸੀਂ ਛੇਤੀ ਜਿਹੜਾ ਇਹਨੂੰ ਚੇਂਜਸ ਕਰਨ ਜਾ ਰਹੇ ਹਾਂ। ਉਹ ਜਿਹੜਾ ਹੈਗਾ ਵਾ ਕਿ ਜਿੱਦਾਂ ਹੁਣ ਪਹਿਲਾਂ ਜੇ ਤੁਸੀਂ ਕੰਪਨੀ, ਜਦੋਂ ਤੁਸੀਂ ਕਰੋਸ਼ੀਆ 'ਚ ਆਉਂਦੇ ਆ ਅਤੇ ਜੇ ਤੁਸੀਂ ਕੰਪਨੀ ਚੇਂਜ ਕਰਨੀ ਹੁੰਦੀ ਹੈ, ਤਾਂ ਉਹ ਤੋਂ ਪਹਿਲਾਂ ਤੁਸੀਂ ਵਰਕ ਪਰਮਿਟ ਅਪਲਾਈ ਕਰਦੇ। ਮੰਨ ਲਓ ਤੁਸੀਂ ਇੱਕ ਕੰਪਨੀ 'ਚੋਂ ਅਤੇ ਉਸ ਤੋਂ ਇਲਾਵਾ ਜੇ ਤੁਸੀਂ ਦੂਸਰੀ ਕੰਪਨੀ 'ਚ ਜਾਣਾ ਵਾ, ਹੈ ਨਾ, ਅਤੇ ਉਹਦੇ ਵਿੱਚ ਜਾਣ ਵਾਸਤੇ ਤੁਹਾਨੂੰ ਜਿਹੜਾ ਨਵਾਂ ਵਰਕ ਪਰਮਿਟ ਜਿਹੜਾ ਵਾ ਅਪਲਾਈ ਕਰਨਾ ਪੈਂਦਾ ਸੀ। ਉਹਦੇ ਵਾਸਤੇ 2-3 ਮਹੀਨੇ ਲੱਗ ਜਾਂਦੇ ਸੀਗੇ। ਕਈਆਂ ਨੂੰ ਪਹਿਲਾਂ ਕੰਪਨੀ ਲੱਭਣੀ ਪੈਂਦੀ ਸੀ, ਕੰਪਨੀ ਨਹੀਂ ਸੀ ਲੱਭਦੀ ਜਾਂ ਆਪਣੇ ਫੀਲਡ ਦਾ ਕੰਮ ਨਹੀਂ ਸੀ ਲੱਭਦਾ। ਸੋ ਇੱਦਾਂ ਦੇ ਬੜੇ ਇਸ਼ੂ ਸੀਗੇ। ਉਹ ਵੀ ਇਹ ਚੇਂਜਸ ਕਰਨ ਜਾ ਰਿਹਾ ਕਿ ਤੁਹਾਨੂੰ ਜੇ ਤੁਹਾਡੀ ਫੀਲਡ ਦਾ ਕੰਮ ਆ, ਮੰਨ ਲਓ ਤੁਸੀਂ ਕਾਰਪੈਂਟਰ 'ਚ ਆਏ ਆ, ਇੱਥੇ ਤੁਸੀਂ ਕਿਸੇ ਕੰਪਨੀ 'ਚ ਕਾਰਪੈਂਟਰ ਦਾ ਕੰਮ ਕਰਦੇ ਆ, ਅਤੇ ਕਰੋਸ਼ੀਆ ਦੀ immigration ਜਿਹੜੀ ਆ ਉਹ ਇਹ ਵੀ ਸੋਲਵ ਕਰਨ ਜਾ ਰਹੀ ਆ। ਜੇ ਮੰਨ ਲਓ ਜਿਹੜਾ ਵਾਰ-ਵਾਰ ਕੰਟਰੈਕਟ ਕਢਾਉਣ ਦਾ, ਮੌਕਾ ਕਢਾਉਣ ਦਾ, ਵਰਕ ਪਰਮਿਟ ਕਢਾਉਣ ਵਾਲਾ ਝੰਜਟ ਆ, ਉਹ ਵੀ ਸੋਲਵ ਕਰਨ ਜਾ ਰਹੀ ਹੈ ਕਰੋਸ਼ੀਆ ਦੀ immigration. ਜੇ ਤੁਹਾਡਾ ਟਰੇਡ ਕਾਰਪੈਂਟਰ ਦਾ ਵਾ ਜਾਂ ਸਟੀਲ ਦਾ ਵਾ ਅਤੇ ਤੁਸੀਂ ਇੱਕ ਕੰਪਨੀ ਦੇ ਵਿੱਚ ਕੰਮ ਕਰਦੇ ਕਿਸੇ ਕੰਪਨੀ ਵਿੱਚ, ਜੇ ਤੁਸੀਂ ਕੰਪਨੀ ਚੇਂਜ ਕਰਨੀ ਆ, ਹੈ ਨਾ, ਚੇਂਜ ਕਰਨ ਵਾਸਤੇ ਤੁਹਾਨੂੰ ਦੁਬਾਰਾ ਮੌਕਾ ਅਪਲਾਈ ਕਰਨ ਦੀ ਲੋੜ ਨਹੀਂ ਹੈ। ਸਿਰਫ ਤੁਹਾਨੂੰ ਉਸ ਕੰਪਨੀ ਦਾ ਕੰਟਰੈਕਟ ਚਾਹੀਦਾ ਵਾ।
ਜੇ ਤੁਹਾਡਾ ਸੇਮ ਹੀ ਕੰਟਰੈਕਟ ਆ, ਸੇਮ ਹੀ ਕੰਮ ਵਾ, ਤੇ ਜੇ ਤੁਸੀਂ ਚੇਂਜ ਕਰਨਾ ਤਾਂ ਉਹਦੇ ਵਾਸਤੇ ਤੁਹਾਨੂੰ ਨਵਾਂ ਜਿਹੜਾ ਵਾ ਮੁੰਕਾ ਪੇਪਰ ਜਿਹੜਾ ਹੁੰਦਾ ਵਾ, ਜਿਹੜਾ ਵਰਕ ਪਰਮਿਟ ਆ, ਉਹ ਨਵਾਂ ਇਸ਼ੂ ਕਰਾਉਣ ਦੀ ਲੋੜ ਨਹੀਂ ਹੈ। ਸਿਰਫ ਤੁਹਾਨੂੰ ਕੰਟਰੈਕਟ ਚਾਹੀਦਾ ਵਾ ਕੰਪਨੀ ਕੋਲੋਂ। ਜਿਹੜਾ ਵੀ ਤੁਸੀਂ ਕੰਮ ਕਰਦੇ ਹੋ, ਉਸ ਕੰਮ ਦਾ ਤੁਸੀਂ ਕੰਟਰੈਕਟ ਲੈਣਾ ਵਾ। ਕੰਟਰੈਕਟ ਲੈ ਕੇ ਜਿਹੜਾ ਵਾ ਜੁਆਇਨਿੰਗ ਕਰ ਲੈਣੀ ਆ ਨਵੀਂ ਕੰਪਨੀ ਵਿੱਚ, ਜੇ ਤੁਸੀਂ ਨਵੀਂ ਕੰਪਨੀ 'ਚ ਜਾਣਾ ਚਾਹੁੰਦੇ ਆ ਪੁਰਾਣੀ ਕੰਪਨੀ ਛੱਡ ਕੇ, ਤੇ ਉਹਦੇ ਵਿੱਚ ਕੋਈ ਝੰਜਟ ਨਹੀਂ ਹੋਊਗਾ। ਇਹ ਜਿਹੜੀ ਇੱਕ ਬੜੀ ਵਧੀਆ ਨਿਊਜ਼ ਆ ਤੇ ਇਹ ਜਿਹੜੀ ਨਿਊਜ਼ ਆ, ਇਹ ਯੂਰਪ ਦੇ ਹੋਰ ਵੀ ਬਹੁਤ ਸਾਰੇ ਕੰਟਰੀ ਜਿਹੜੇ ਆ ਇਹ ਚੀਜ਼ ਲਾਗੂ ਕਰ ਰਹੇ ਆ। ਕਾਰਨ ਕੀ ਆ? ਕਾਰਨ ਇਹ ਆ ਕਿਉਂਕਿ ਜਦੋਂ ਤੁਸੀਂ ਮੰਨ ਲਓ ਇੱਕ ਕੰਪਨੀ 'ਚ ਇੱਕ ਸਾਲ ਲਾਇਆ ਹੁੰਦਾ ਤੇ ਅਗਲੇ ਸਾਲ ਜਦੋਂ ਤੁਸੀਂ ਜਾਂ ਕੰਪਨੀ ਚੇਂਜ ਕਰਦੇ ਆ, ਮੈਕਸੀਮਮ 90 ਦਿਨ ਦਾ ਜਿਹੜਾ ਟਾਈਮ ਹੁੰਦਾ ਵਾ ਬੰਦੇ ਦੇ ਕੋਲ ਕਿ 90 ਦਿਨ ਦੇ ਵਿੱਚ ਵਿੱਚ ਜਾਂ 2 ਮਹੀਨੇ ਦੇ ਵਿੱਚ ਵਿੱਚ ਤੁਸੀਂ ਨਵੀਂ ਕੰਪਨੀ, ਨਵਾਂ ਵਰਕ ਪਰਮਿਟ ਇਸ਼ੂ ਕਰਨਾ ਹੁੰਦਾ। ਤੇ ਜੇ ਇੱਕ ਬੰਦਾ ਸਾਲ ਦੇ ਵਿੱਚ ਇੱਕ ਕੰਪਨੀ ਚੇਂਜ ਕਰਦਾ ਮੰਨ ਲਓ, ਜਾਂ ਕਈ ਵਾਰੀ ਇੱਕ ਬੰਦਾ ਸਾਲ ਦੇ ਵਿੱਚ ਦੋ ਕੰਪਨੀਆਂ ਵੀ ਚੇਂਜ ਕਰ ਲੈਂਦਾ, ਠੀਕ ਆ, ਤੇ ਘੱਟੋ ਘੱਟ ਉਹਦੇ 4 ਤੋਂ 5 ਮਹੀਨੇ ਖਰਾਬ ਹੁੰਦੇ ਆ, ਉਹਦੇ ਵੀ ਖਰਾਬ ਹੁੰਦੇ ਆ ਤੇ 4 ਤੋਂ 5 ਮਹੀਨੇ ਗੌਰਮੈਂਟ ਨੂੰ ਟੈਕਸ ਵੀ ਨਹੀਂ ਜਾਂਦਾ। ਟੈਕਸ ਕਿੰਨੇ ਪਰਸੈਂਟ ਵੀ ਹੋ ਸਕਦਾ ਤੁਹਾਡੀ ਸੈਲਰੀ ਦਾ, ਤੇ ਉਹਦੇ ਕਰਕੇ ਜਿਹੜੀ ਗੌਰਮੈਂਟ ਉਹਨੂੰ ਵੀ ਲੋਸ ਹੁੰਦਾ ਵਾ। ਸੋ ਇਸ ਕਰਕੇ ਗੌਰਮੈਂਟ ਚਾਹੁੰਦੀ ਆ ਕਿ ਸਾਨੂੰ ਵੀ ਲੋਸ ਨਾ ਹੋਵੇ, ਬੰਦਾ ਵੀ ਪ੍ਰੋਪਰ ਕੰਮ ਕਰੀ ਜਾਵੇ ਤੇ ਬੰਦੇ ਇੱਧਰ ਉੱਧਰ ਨਾ ਜਾਣ। ਤੇ ਇਸ ਕਰਕੇ ਇਹ ਜਿਹੜਾ ਨਵਾਂ ਲਾਅ ਗੌਰਮੈਂਟ ਲੈ ਕੇ ਆ ਰਹੀ ਆ ਕਿ ਸਿਰਫ ਤੁਹਾਨੂੰ ਕੰਪਨੀ ਚੇਂਜ ਕਰਨ ਵਾਸਤੇ ਹੁਣ ਨਵਾਂ ਵਰਕ ਪਰਮਿਟ ਇਸ਼ੂ ਕਰਾਉਣ ਦੀ ਲੋੜ ਨਹੀਂ ਹੈਗੀ, ਸਿਰਫ ਤੁਹਾਨੂੰ ਕੰਟਰੈਕਟ ਚਾਹੀਦਾ ਨਵਾਂ ਸੇਮ ਕੰਮ ਦਾ। ਬਟ ਜੇ ਤੁਸੀਂ ਟਰੇਡ ਚੇਂਜ ਕਰ ਰਹੇ, ਮੰਨ ਲਓ ਤੁਸੀਂ ਕਾਰਪੈਂਟਰ ਦਾ ਟਰੇਡ ਆ ਜਾਂ ਕੋਈ ਵੀ ਇੱਦਾਂ ਦਾ ਟਰੇਡ ਆ, ਉਹਦੇ ਵਿੱਚ ਉਹਦੇ ਤੋਂ ਚੇਂਜ ਕਰਕੇ ਤੁਸੀਂ ਕੋਈ ਜਿਹੜੀ ਆ ਹੋਰ ਕੋਈ ਜੋਬ ਜਿਹੜੀ ਲੈ ਰਹੇ ਆ, ਮੰਨ ਲਓ ਤੁਸੀਂ ਡਰਾਈਵਰੀ ਲਾਈਨ ਦੇ ਵਿੱਚ ਜਾ ਰਹੇ ਜਾਂ ਕੁਝ ਜਾ ਰਹੇ, ਫਿਰ ਤੁਹਾਨੂੰ ਜਿਹੜਾ ਕੰਟਰੈਕਟ ਨਵਾਂ ਲੈਣਾ ਪੈਣਾ ਵਾ, ਫਿਰ ਤੁਹਾਨੂੰ ਜਿਹੜਾ ਨਵਾਂ ਵਰਕ ਪਰਮਿਟ ਜਿਹੜਾ ਵਾ ਉਸ ਕੰਮ ਦਾ ਕਢਵਾਉਣਾ ਪੈਣਾ ਵਾ। ਸੋ ਇਹ ਚੀਜ਼ ਜਿਹੜੀ ਆ ਹੈਗੀ ਆ। ਇਹ ਤੋਂ ਬਾਅਦ ਜਿਹੜੀ ਇੱਕ ਹੋਰ ਨਵੀਂ ਜਿਹੜੀ ਜਾਣਕਾਰੀ ਆ ਰਹੀ ਆ, ਪਹਿਲੋਂ ਸੀਗੀ ਇਹ ਫੇਕ ਜਾਣਕਾਰੀ, ਅੱਜ ਤੋਂ 2-3 ਮਹੀਨੇ ਪਹਿਲਾਂ ਲੋਕਾਂ ਰੌਲਾ ਪਾਇਆ ਸੀ ਕਿ ਸ਼ਾਇਦ ਨਹੀਂ ਇੱਦਾਂ ਹੋ ਸਕਦਾ, ਬਾਅਦ ਵਿੱਚ ਇਹ ਚੀਜ਼ ਸੱਚ ਹੋਣੀ ਸ਼ੁਰੂ ਹੋ ਗਈ ਆ। ਹੋ ਸਕਦਾ ਕਿ ਕਰੋਸ਼ੀਆ ਜਿਹੜਾ ਵਾ ਇਸ ਸਾਲ ਦੇ ਅੱਧ ਤੋਂ ਬਾਅਦ 'ਚ ਜਾਂ ਅਗਲੇ ਸਾਲ ਦੇ ਸਟਾਰਟਿੰਗ ਦੇ ਵਿੱਚ ਜਿਹੜਾ ਵਾ TRC card ਆ ਉਹਦੀ ਵੈਲਿਡਿਟੀ ਵਧਾ ਦੇਵੇ। ਮਤਲਬ ਕਿ ਹੁਣ TRC card same ਹੀ ਇੱਕ ਸਾਲ ਦਾ ਮਿਲ ਰਿਹਾ ਵਾ, ਠੀਕ ਆ, ਜਿੱਦਾਂ ਦੂਸਰੇ ਕੰਟਰੀਆਂ 'ਚ ਮਿਲਦਾ। ਬਟ ਕੁਝ ਇੱਦਾਂ ਦੀ ਜਾਣਕਾਰੀ ਨਿਕਲ ਕੇ ਆ ਰਹੀ ਆ ਕਿ ਹੋ ਸਕਦਾ ਕਰੋਸ਼ੀਆ 2 ਜਾਂ 3 ਸਾਲ ਦਾ ਜਿਹੜਾ ਵਾ TRC card ਦੇਵੇ। ਉਹਦੇ ਨਾਲ ਇਹ ਫਾਇਦਾ ਹੋਊਗਾ ਕਿ ਵਾਰ-ਵਾਰ ਜਿਹੜਾ ਵਾ ਤੁਹਾਨੂੰ immigration ਦੇ ਚੱਕਰ ਮਾਰਨ ਦੀ ਲੋੜ ਨਹੀਂ ਹੈਗੀ, immigration ਦਾ ਕੰਮ ਵੀ ਸੁਖਾਲਾ ਹੋ ਜਾਊਗਾ ਤੇ ਤੁਹਾਡਾ ਕੰਮ ਵੀ ਸੁਖਾਲਾ ਹੋ ਜਾਊਗਾ ਤੇ ਵਾਰ-ਵਾਰ ਜਿਹੜਾ ਵਾ ਤੁਹਾਨੂੰ ਖਰਚਾ ਵੀ ਨਹੀਂ ਪਊਗਾ। ਸੋ ਇਹ ਜਿਹੜੀਆਂ ਚੀਜ਼ਾਂ ਨਿਕਲ ਕੇ ਆ ਰਹੀਆਂ ਵਾ, ਇਹ ਜਿਹੜੀਆਂ ਅਪਡੇਟ ਸੀ ਦੋ ਤਿੰਨ ਜਿਹੜੀਆਂ immigration ਦੇ ਨਾਲ ਰਿਲੇਟਡ, ਕਰੋਸ਼ੀਆ ਦੀ ਨਾਲ ਰਿਲੇਟਡ, ਕਰੋਸ਼ੀਆ ਦੀ immigration ਦੇ ਨਾਲ ਰਿਲੇਟਡ ਸੀਗੇ, ਜਿਹੜੀ ਆ ਇਹ ਅਪਡੇਟ ਸੀਗੀਆਂ, ਇਹ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ ਮੈਂ।
ਇਹ ਜਿਹੜੀ ਨਿਊਜ਼ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਵਾ, ਇਹ ਨਿਊਜ਼ ਕਨਫਰਮ ਆ। ਬਹੁਤ ਸਾਰੀਆਂ ਵੈਬਸਾਈਟ ਦੇ ਉੱਤੇ ਜਿਹੜੀਆਂ ਇਹ ਨਿਊਜ਼ ਪਾਈਆਂ ਵਾ ਕਰੋਸ਼ੀਆ ਦੀ ਗਵਰਨਮੈਂਟ ਨੇ, ਕਰੋਸ਼ੀਆ ਦੀ immigration ਨਾਲ ਰਿਲੇਟਡ ਜਿੰਨੀਆਂ ਵੀ ਆ। ਬਟ ਇਹ ਲਾਗੂ ਕਦੋਂ ਹੁੰਦੀਆਂ ਵਾ, ਇਹਨਾਂ ਦੀ ਜਿਹੜੀ ਕਨਫਰਮ ਡੇਟ ਆ, ਉਹ ਹਜੇ ਕੋਈ ਇਸ਼ੂ ਨਹੀਂ ਕੀਤੀ ਹੈਗੀ। ਹੋ ਸਕਦਾ ਕਿ ਇਸ ਸਾਲ ਜਿਹੜਾ ਵਾ ਇਹ ਇਸ਼ੂ ਕਰ ਦੇਣ। ਇਹਦੇ 'ਚ ਕੁਝ ਚੀਜ਼ਾਂ ਜਿਹੜੀਆਂ ਵਾ ਇਸ ਸਾਲ ਇਹ ਲਾਗੂ ਕਰ ਦੇਣਗੇ, ਹੋ ਸਕਦਾ ਜੂਨ ਜੁਲਾਈ 'ਚ ਕਰ ਦੇਣ, ਬਾਕੀ ਹੋ ਸਕਦਾ ਕਿ ਲਾਸਟ 'ਚ ਕਰਨ। ਬਟ ਇਹ ਕਨਫਰਮ ਆ ਕਿ ਇਹ ਚੀਜ਼ਾਂ ਲਾਗੂ ਹੋਣਗੀਆਂ। ਇਸ ਚੀਜ਼ ਦਾ ਜਿਹੜਾ ਓਫੀਸ਼ੀਅਲੀ ਇਹਨਾਂ ਦੀ ਵੈਬਸਾਈਟ 'ਤੇ ਪਈਆਂ ਵਾ, ਠੀਕ ਆ। ਉਹ ਤੁਸੀਂ ਆਪ ਵੀ ਪੜ੍ਹ ਸਕਦੇ ਆ, ਇਹਨਾਂ ਦੀਆਂ ਜਿਹੜੀਆਂ ਵੈਬਸਾਈਟ ਆ ਉੱਥੇ ਤੁਸੀਂ ਚੈੱਕ ਕਰ ਸਕਦੇ ਆ ਇਹ ਨਿਊਜ਼। ਅਤੇ ਇਹ ਨਿਊਜ਼ ਕੋਈ ਪੁਰਾਣੀਆਂ ਨਹੀਂ ਹੈਗੀਆਂ, ਇਹ ਨਿਊਜ਼ ਜਿਹੜੀਆਂ 20 ਤਰੀਕ ਤੋਂ ਬਾਅਦ ਦੀਆਂ ਨਿਊਜ਼ ਆ, ਯਾਨੀ 20 ਫਰਵਰੀ 2024 ਤੋਂ ਬਾਅਦ ਦੀਆਂ ਨਿਊਜ਼ ਆ, ਤੁਸੀਂ ਖੁਦ ਵੀ ਚੈੱਕ ਕਰ ਸਕਦੇ ਆ। ਸੋ ਇਹ ਸੀਗੀ ਜਿਹੜੀ ਅੱਜ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਬਾਕੀ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।